ਇਹ ਮੈਨੂੰ ਬੜੀ ਖੁਸ਼ੀ ਹੋਈ ਹੈ ਇਹ ਤੀਜੇ ਆ ਚੌਥੇ ਸਾਲ ਆ ਰਹੀ ਹਾਂ ਹਾਂਜੀ ਲਗਾਤਾਰ ਕਬੱਡੀ ਕਲੱਬ 'ਚ ਜੋ ਇਹ 500 ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ ਉਹ ਹਰ ਸਾਲ ਇਹ ਕਬੱਡੀ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ ਉਹਨਾਂ ਨੂੰ ਬਹੁਤ ਇੱਕ ਇਨਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ ਨਸ਼ਿਆਂ ਤੋਂ ਹਟੀਏ ਔਰ ਮੈਂ ਵਧਾਈ ਦਿੰਦੀ ਆ ਬਿੱਟੂ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਪ੍ਰਾਲਾ ਲਗਾਤਾਰ ਕੀਤਾ ਔਰ ਜਿਹੜੇ ਖੇਡ ਦਾ ਅਹਿਮੀਅਤ ਹੈ ਖੇਡ ਦੀ ਉਹਨੂੰ ਅੱਗੇ ਵਧਾਇਆ ਝੋਨੇ ਦੀ ਫਸਲ ਨੂੰ ਬੋਨਾ ਰੋਗ ਜਿਹੜਾ ਹੈਗਾ ਕਾਫੀ ਹੱਦ ਤੱਕ ਕਿਸਾਨਾਂ ਨੂੰ ਮਾਰ ਕਰ ਰਿਹਾ ਕਾਫੀ ਫਸਲਾਂ ਖਰਾਬ ਹੋ ਗਿਆ ਜੋ ਅੱਜ ਸਿਹਤ ਮੰਤਰੀ ਨੇ ਉਹ ਕਦੇ ਹਰ ਮੁਆਵਜ਼ਾ ਦੇਵਾ ਕਿ ਕਿਸ ਤਰ੍ਹਾਂ ਦੇ ਸਿਹਤ ਮੰਤਰੀ ਇੱਥੇ ਆਏ ਸੀ ਸਿਹਤ ਮੰਤਰੀ ਮੇਰੇ ਖਿਆਲ ਚ ਕੱਲ ਲਚਕਾਣੀ ਵਗੈਰਾ ਵੀ ਗਏ ਹੋਏ ਥੀ ਲੰਗ ਲੰਘ ਲਚਕਾਣੀ ਸਾਰੇ ਕਿਤੇ ਅ ਦੇਖੋ ਉਹਨਾਂ ਨੂੰ ਦੇਣਾ ਚਾਹੀਦਾ ਹੈ ਸੂਬੇ ਦੀ ਇਹ ਜ਼ਿੰਮੇਵਾਰੀ ਹੈ ਸੂਬੇ ਦਾ ਕੰਮ ਹੈ ਪਰ ਮੈਂ ਧੰਨਵਾਦ ਅੱਜ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਇੱਕ ਦੌਰੇ ਦੇ ਬਾਅਦ 25 ਆਪਣੇ ਰਾਜ ਮੰਤਰੀ ਪੂਰੀ ਸਟੇਟ ਦੇ ਜਿੱਥੇ ਜਿੱਥੇ ਹੜ੍ਹ ਤੋਂ ਮਾਰੇ ਹੋਏ ਨੇ ਉੱਥੇ ਭੇਜੇ ਸਾਡਾ ਵੀ ਅੱਜ 4 ਦਿਨਾਂ ਵਾਲੀ ਦੋ ਦਿਨਾਂ ਲਈ ਜੋ ਯੁਵਾ ਔਰ ਖੇਡ ਮੰਤਰੀ ਸੀ ਰੱਖਸ਼ਾ ਜੀ ਖਾੜਕੇ ਖਾੜਸੇ ਜੀ ਉਹ ਆਏ ਸੀ ਉਹਨਾਂ ਨੇ ਉਹਨਾਂ ਨਾਲ ਪੂਰਾ ਮੈਨੇ ਦੌਰਾ ਕੀਤਾ ਔਰ ਜਿਹੜੇ ਪਿੰਡ ਰਹਿ ਗਏ ਸੀ ਕੱਲ ਔਰ ਅੱਜ ਨ ਸੋਚੀ ਆਏ ਹੋਏ ਨੇ ਨਰਨ ਸੋਚੀ ਸਾਡੇ ਹਲਕਾ ਇੰਚਾਰਜ ਸੇਤਰਾਨੇ ਦੇ ਕੱਲ ਸਾਰਾ ਦਿਨ ਇਹਨਾਂ ਨਾਲ ਫਰੇ ਜਿੱਥੇ ਉੱਥੇ ਦੀਆਂ ਪ੍ਰੋਬਲਮਸ ਦੇਖੀਆਂ ਔਰ ਅੱਜ ਸਾਰਾ ਦਿਨ ਅਸੀਂ ਸਨੋਰ ਹਲਕੇ ਚ ਫਰੇ ਹੈ ਔਰ ਪੱਕੇ ਤੌਰ ਦੇ ਉਤੇ ਦੋ ਬਹੁਤ ਵਧੀਆ ਸਮਝ ਲੋ ਸਾਡੇ ਰਾਜਦੂਤ ਬਣ ਕੇ ਪ੍ਰਧਾਨ ਮੰਤਰੀ ਕੋ ਨਹੀਂ ਜਾਣਗੇ ਦੋਨੋਂ ਮਨਿਸਟਰ ਕਿ ਇੱਕ ਇੱਕ ਵਾਰੀ ਹੱਲ ਕੱਢਣ ਜੋ ਤਾਂ ਇੱਕ ਦੇਣਗੇ ਮੁਆਵਜ਼ਾ ਜੋ ਹੋਊਗਾ ਉਹ ਤਾਂ ਕਰਨਗੇ ਪਰ ਇੱਕ ਕੱਗਰ ਦਾ ਟਾਂਗਰੀ ਮਾਰ ਕੰਡੇ ਦਾ ਇੱਕ ਪੱਕਾ ਹੱਲ ਕਰਕੇ ਦੋਨਾਂ ਨੇ ਕਿਹਾ ਕਿ ਉਹ ਬੈਠਣਗੇ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਔਰ ਅਸੀਂ ਸਾਨੂੰ ਪੂਰੀ ਆਸ ਹੈ ਕਿ ਇਹਦਾ ਇੱਕ ਵਾਰੀ ਪੱਕਾ ਹੱਲ ਨਿਕਲੇਗਾ। ਪਿਛਲੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜੋ ਅਨਾਉਂਸਮੈਂਟ ਕੀਤੀ ਗਿਆ ਪੈਸਿਆਂ ਦੀ। ਹਾਂਜੀ। ਵਿਰੋਧੀ ਪਾਰਟੀਆਂ ਉਸ ਤੇ ਕਿੰਤੂ ਬਰੰਤੂ ਕਰ ਰਹੀਆਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਬਤ ਵਿੱਚ? ਮੈਂ ਇੰਨਾ ਕਹਿਣਾ ਚਾਹੁੰਦੀ ਆ ਕਿ ਮੋਦੀ ਜੀ ਨੇ ਦੇਖਿਆ ਜੋ ਇੱਕਦਮ ਉਹਨਾਂ ਨੇ ਅਨਾਉਂਸ ਕੀਤਾ ਇਹ ਵੀ ਗੱਲ ਅੱਗੇ ਆਈ ਹੈ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਹੋਰ ਲੋੜ ਪਊਗੀ ਉਹ ਅਸੀਂ ਕਰਾਂਗੇ। ਔਰ ਇਹ ਸਾਬਤ ਹੋ ਗਿਆ ਜਦ ਉਹਨਾਂ ਨੇ ਹਿਮਾਚਲ ਔਰ ਪੰਜਾਬ ਨੂੰ ਇੱਕ ਹੱਡ ਇੱਕ ਡਿਜ਼ਾਸਟਰ ਸਟੇਟ ਫਲਡ ਡਿਜ਼ਾਸਟਰ ਹਿੱਟ ਫਲਡ ਸਟੇਟ ਕਹਾਤਾ ਤਾਂ ਵੱਧ ਤੋਂ ਵੱਧ ਮਦਦ ਹੋਰ ਆਉਗੀ ਉਹ ਤਾਂ ਉਸ ਦਿਨ ਆਈ ਸੀ ਤੇ ਉਹਨਾਂ ਨੇ ਕੁਝ ਦੇ ਕੇ ਜਾਣਾ ਸੀ ਬਹੁਤ ਬਹੁਤ ਧੰਨਵਾਦ ਜੀ ਇੱਕ ਸਰ ਲਾਸਟ ਵਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੱਧਾਨ ਨੇ ਇੱਕ ਨਿੱਜੀ ਚੈਨਲ ਤੇ ਟਿੱਪਣੀ ਕੀਤੀ ਹੈ ਕੀ ਕੈਪਟਨ ਬਨੀਂਦਰ ਤੇ ਜਿਹੜੇ ਵੱਡ ਬਡੇਰੇ ਸੀਗੇ ਐਮ ਦੇ ਸ਼ਾਹ ਅਬਦਾਲੀ ਦੀ ਮਦਦ ਕੀਤੀ ਸੀ ਉਹਨਾਂ ਨੂੰ ਤਾਂ ਇਹਨਾਂ ਨੂੰ ਪਟਿਆਲਾ ਰਿਆਸਤਾ ਜਿਹੜੀ ਖਰਾਤ ਚ ਮਿਲੀ ਸੀ ਸੀਐਮ ਸਾਹਿਬ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਸੀਐਮ ਸਾਹਿਬ ਦੇ ਪਰ ਦੇਖੋ ਮੈਂ ਪਟਿਆਲੇ ਵੀ ਕਹਿ ਕੇ ਆਈ ਐ ਕਿ ਇਹ ਜੀ ਹਲਕੀ ਗੱਲ ਕਰਨੀ ਜਦ ਸਾਰਾ ਪੰਜਾਬ ਮਰ ਰਿਹਾ ਫਲੱਡਾਂ ਦੇ ਵਿੱਚ ਤਾਂ ਇਹਨਾਂ ਨੂੰ ਹੋਰ ਕੁਝ ਸੁਝਿਆ ਨਹੀਂ ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਨਾ ਸਾਡੇ ਪਰਿਵਾਰ ਨੂੰ ਪੈਂਦਾ ਕਿਉਂਕਿ ਜਿਸ ਪਰਿਵਾਰ ਨੂੰ ਗੁਰੂ 10ਵੇਂ ਪਾਤਸ਼ਾਹ ਦੀ ਔਰ 6ਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਮੋਤੀਬਗ ਪੈਲੇਸ ਦੇ ਵਿੱਚ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਮਾਨ ਸਾਹਿਬ ਫੈਕਟ ਆਪਣੇ ਦੇਖ ਲਿਆ ਕਰੋ ਕੋਈ ਉਥੇ ਝੰਡਾ ਹੈ ਨਹੀਂ ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ ਤੇਰਾ ਘਰ ਮੇਰਾ ਅਸਹਿ ਅਤੇ ਜਿਨ੍ਹਾਂ ਨੇ ਵਾਰ ਦਿੱਤਾ ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ ਸ਼ਸਤਰ ਨੇ ਉਹ ਨਿਸ਼ਾਨ ਸਾਹਿਬ ਨੇ ਉਹ ਜ਼ਰੂਰ ਝੂਲ ਰਹੇ ਨੇ ਇਸ ਤਰ੍ਹਾਂ ਨੀਜੀ ਟਿੱਪ ਨਹੀਂ ਹੈ ਕਿਸ ਤਰ੍ਹਾਂ ਵਾਲੀ ਸਮਝਦੇ ਜੋ ਨੀਜੀ ਟਿੱਪ ਦੇਖੋ ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹਦੀ ਕੁਝ ਮੈਂ ਇਹਨਾਂ ਸਮਝਦੀ ਆ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸੰਭੋ ਸਾਰੇ ਜਾਣੇ ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫालतू ਗੱਲਾਂ ਨੂੰ ਬੰਦ ਕਰੋ 10 ਸਾਲ ਹੋ ਗਏ ਜੀ ਸਾਨੂੰ ਵੱਡੀ ਕੱਪ ਕਰਵਾਉਂਦੇ ਨੂੰ ਮਹਾਰਾਣੀ ਪੰਨੀਤ ਕੌਰ ਜੀ ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ ਸਾਡੇ ਦੇ ਦਰਮਿਆਨ ਪਹੁੰਚੇ ਆ ਸੋ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਇਸ ਦੇ ਨਾਲ ਹੀ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਉਣੇ ਚਾਹੀਦੇ ਆ ਤਾਂ ਜੋ ਆਪਾਂ ਨਸ਼ਿਆ ਤੋਂ ਪੰਜਾਬ ਦੀ ਜਿਹੜੀ ਜ਼ੁਬਾਨੀ ਉਸ ਨੂੰ ਬਚਾ ਸਕਦੇ ਆ ਕਿ ਕਿਵੇਂ ਮਾਨਚਾ ਹੈਗਾ ਜਿਹੜਾ ਹੈਗਾ ਇਹ ਤੁਸੀਂ ਉਹ ਤੋਂ ਮਚੱਕਰੀ ਲਗਾ ਪਿਛਲੇ 10 ਸਾਲਾਂ ਤੋਂ ਕਰ ਰਹੇ ਆਂ ਜੀ ਬਹੁਤ ਵਧੀਆ ਸਾਡੀ ਟੀਮ ਬਣੀ ਹੋਈ ਹੈ ਤੇ ਸਾਰੇ ਮੁੰਡੇ ਰਲ ਕੇ ਮਿਹਨਤ ਕਰਕੇ ਕੱਲਾ ਬਰੇਂਦਰ ਬਿੱਟੂ ਨਹੀਂ ਕਰਾਉਂਦਾ ਇਹ ਵੈਲਫੇਅਰ ਸੁਸਾਇਟੀ ਨਾਬਾ ਵੱਲੋਂ ਕਰਵਾਇਆ ਜਾਂਦਾ ਹੈ ਸਭ ਦਾ ਤਿਲ ਫੁੱਲ ਇਹਦੇ ਵਿੱਚ ਪਿਆ ਹੁੰਦਾ ਹੈ ਬਹੁਤ ਵੱਡਾ ਕਬੱਡੀ ਕੱਪ ਹੁੰਦਾ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਆ ਤੁਸੀਂ ਦੇਖ ਹੀ ਰਹੇ ਹੋ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸੇਧ ਵੀ ਮਿਲਦੀਆਂ ਨੌਜਵਾਨਾਂ ਨੂੰ ਹਾਂਜੀ ਬਿਲਕੁਲ ਨੌਜਵਾਨਾਂ ਨੂੰ ਸੇਧ ਮਿਲਦੀ ਹੈ ਤੇ ਨੌਜਵਾਨ ਭਰਾਵਾਂ ਦੇ ਵਿੱਚ ਜੋਸ਼ ਇਹ ਨਾਮ ਕੀ ਕੀ ਰੱਖੇਗੇ ਨੇ ਪਹਿਲਾ ਪ੍ਰਾਈਜ਼ 61000 ਹੈ ਜੀ ਦੂਜਾ ਪ੍ਰਾਈਜ਼ 41000 ਹੈ ਬੈਸਟ ਰੇਡਰ ਤੇ ਜਾਫੀ ਨੂੰ 11-11000 ਤੇ ਜਿਹੜੇ ਨਵੇਂ ਮੁੰਡੇ ਕ